ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, 2-3 ਦਿਨ ਹੋ ਗਏ ਮੈਥੋਂ ਕੋਈ ਵੀਡੀਓ ਨਹੀਂ ਪਾਇਆ ਗਿਆ, ਸੋ ਮਾਫ ਕਰਿਓ। ਮੈਂ ਅੱਜ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਮੈਂ ਪਹਿਲਾਂ ਇੱਕ ਸ਼ਾਰਟ ਜਿਹਾ ਪਾਇਆ ਸੀ ਇਹਦਾ ਗੀਤ ਦਾ। ਤਾਂ ਉਸ ਦਿਨ ਮੈਨੂੰ ਕਿਸੇ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਜੀ ਇਹ ਗੀਤ ਨੂੰ ਤੁਸੀਂ ਪੂਰਾ ਅਪਲੋਡ ਕਰੋ ਵੀਡੀਓ ਨੂੰ। ਸੋ ਮੈਂ ਉਹਨਾਂ ਨੂੰ ਜਵਾਬ ਵੀ ਦਿੱਤਾ ਸੀ ਵੀ ਮੈਂ ਜਿਸ ਦਿਨ ਇਹ ਗੀਤ ਦੀ ਵਾਰੀ ਆ ਗਈ, ਉਸ ਦਿਨ ਕਰੂੰਗੀ, ਜ਼ਰੂਰ ਕਰੂੰਗੀ। ਸੋ ਅੱਜ ਮੈਂ ਉਹ ਗੀਤ ਨੂੰ ਪਾ ਰਹੀ ਹਾਂ ਵੀਡੀਓ ਤੁਹਾਨੂੰ। ਮੈਨੂੰ ਆਸ ਆ ਗੀਤ ਤੁਹਾਨੂੰ ਪਸੰਦ ਆਊਗਾ, ਬਹੁਤ ਸੋਹਣਾ ਗੀਤ ਹੈ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਪਿਆਰ ਤਾਂ ਉੱਡ ਗਿਆ ਰੂਹਾਂ ਚੋਂ, ਜਿਵੇਂ ਪਾਣੀ ਮੁੱਕਿਆ ਖੂਹਾਂ ਚੋਂ। ਜਵਾਈਆਂ ਚੋਂ ਤਾਂ ਪੁੱਤ ਭਾਲਦੇ, ਪਰ ਧੀ ਨਾ ਦਿਸਦੀ ਨੂੰਹਾਂ ਚੋਂ। ਕੁੜੀਆਂ ਤਾਂ ਮੈਨੂੰ ਕਰਨ ਮਖੌਲਾਂ, ਕਦ ਜਾਣਾ ਮੁਕਲਾਵੇ ਨੀ। ਕਾਹਦਾ ਸਹੁਰੀਂ ਜਾਣਾ ਸਖੀਓ, ਪੱਲੇ ਹਉਕੇ ਹਾਵੇ ਨੀ। ਧੀ ਨੂੰ ਆਖੇ ਮਿਲ ਜਾ ਧੀਏ, ਯਾਦ ਤਾਂ ਆਉਂਦੀ ਬਾਹਲੀ ਐ। ਨੂੰਹ ਨੂੰ ਆਖੇ ਪੇਕੇ ਜਾਣ ਦੀ, ਪਾਈ ਰੱਖਦੀ ਕਾਹਲੀ ਐ। ਧੀ ਵੀ ਕਿਸੇ ਦੀ ਨੂੰਹ ਹੀ ਹੁੰਦੀ, ਇਹ ਗੱਲ ਨਾ ਆਉਂਦੀ ਮੂੰਹਾਂ ਚੋਂ। ਜਵਾਈਆਂ ਚੋਂ ਤਾਂ ਪੁੱਤ ਭਾਲਦੇ, ਪਰ ਧੀ ਨਾ ਦਿਸਦੀ ਨੂੰਹਾਂ ਚੋਂ।
ਤੇਰੀਆਂ ਗੱਲਾਂ ਉੱਤੇ ਸੱਜਣਾ ਕਰਦੀ ਸੀ ਵੇ ਮਾਣ ਬੜਾ, ਕਦੇ ਤਾਂ ਪੱਖ ਮੇਰਾ ਪੂਰ ਲਿਆ ਕਰ, ਕਿਉਂ ਹਰ ਵੇਲੇ ਦੇਖੇਂ ਚੁੱਪ ਖੜ੍ਹਾ। ਚਾਈਂ ਚਾਈਂ ਵਿਆਹ ਕੇ ਸੱਸੇ ਕਿਉਂ ਦਰਿਆ ਤਾਂ ਰੱਖੀਆਂ ਈ ਓਏ। ਫਿਕਰਾਂ ਨੂੰ ਖਾ ਗਈਆਂ ਵਿੱਚੇ ਵਿੱਚ, ਰੋਜ਼ ਘਟੇ ਤਿੰਨ ਰੱਤੀਆਂ ਈ ਓਏ। ਪਿਆਰ ਤਾਂ ਉੱਡ ਗਿਆ ਰੂਹਾਂ ਚੋਂ, ਜਿਵੇਂ ਪਾਣੀ ਮੁੱਕਿਆ ਖੂਹਾਂ ਚੋਂ। ਜਵਾਈਆਂ ਚੋਂ ਤਾਂ ਪੁੱਤ ਭਾਲਦੇ, ਪਰ ਧੀ ਨਾ ਦਿਸਦੀ ਨੂੰਹਾਂ ਚੋਂ।